ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਨਮੁਖ ਤੁਹਾਡੀ ਦੋਸਤ ਰਾਜਵੀਰ ਜੌਹਲ ਹਾਜ਼ਰ ਹੋਏ ਹਾਂ ਜੀ, ਸਰਦਾਰ ਜਗਦੀਪ ਸਿੰਘ ਦੁਆਰਾ ਲਿਖੀ ਗਈ ਕਿਤਾਬ ਹੰਨੈ ਹੰਨੈ ਪਾਤਸ਼ਾਹੀ ਲੈ ਕੇ। ਪੋਹ ਦਾ ਮਹੀਨਾ ਚੱਲ ਰਿਹਾ ਹੈ ਜੀ। ਇਹ ਕਿਤਾਬ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਇਤਿਹਾਸ ਬਾਰੇ ਦੱਸਦੀ ਹੈ। ਸੋ ਕਿਰਪਾ ਕਰਕੇ ਇਸ ਕਿਤਾਬ ਨੂੰ ਜ਼ਰੂਰ ਸੁਣਿਆ ਕਰੋ ਜੀ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਜੀ ਸਰਦਾਰ ਜਗਦੀਪ ਸਿੰਘ ਦੁਆਰਾ ਲਿਖੀ ਗਈ ਕਿਤਾਬ ਹੰਨੈ ਹੰਨੈ ਪਾਤਸ਼ਾਹੀ ਵਿੱਚੋਂ ਮੱਧ ਪੰਜਾਬੇ ਸਿੰਘ ਫਿਰੇ ਜਿਮ ਬੇਲੇ ਕੇ ਸ਼ੇਰ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਮੈਂ ਇੱਕਦਮ ਤ੍ਰਭਕ ਕੇ ਉੱਠਿਆ। ਸਮਾਂ ਦੇਖਿਆ, ਸਵੇਰ ਦਾ 1:30 ਕੁ ਵੱਜਿਆ ਸੀ। ਇਹ ਕਿਹੜਾ ਵੇਲਾ ਹੈ ਜੈਕਾਰੇ ਦਾ? ਸ਼ਾਇਦ ਮੇਰਾ ਸੁਪਨਾ ਹੋਵੇਗਾ। ਕਹਿੰਦਿਆਂ ਮੈਂ ਚਾਦਰ ਖਿੱਚ ਕੇ ਉੱਤੇ ਲਈ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗਾ। ਕਈ ਦਿਨਾਂ ਤੋਂ ਅਨੰਦਪੁਰ ਸਾਹਿਬ ਵਿਚਰਦਿਆਂ ਹੋਣ ਕਰਕੇ ਐਸੇ ਸੁਪਨੇ ਆਉਣੇ ਸੁਭਾਵਿਕ ਹਨ। ਅੱਖਾਂ ਮੀਚੀਆਂ, ਪਰ ਇੱਕ ਮਿੱਠੀ ਜਿਹੀ ਅਚਵੀ ਨੇ ਸੌਣ ਨਾ ਦਿੱਤਾ। ਸਤਿਨਾਮ ਸ਼੍ਰੀ ਵਾਹਿਗੁਰੂ ਦੀਆਂ ਧੁਨੀਆਂ ਗੂੰਜ ਰਹੀਆਂ ਸਨ। ਕਈ ਵਾਰ ਜੀ ਕੀਤਾ ਕਿ ਉੱਠ ਕੇ ਬਾਹਰ ਜਾਵਾਂ ਤੇ ਦੇਖਾਂ। ਫਿਰ ਮੈਂ ਸੋਚਿਆ ਕਿ ਕਿਉਂ ਆਪਦੀ ਇੱਕ ਸੋਹਣੀ ਮਿੱਥ ਨੂੰ ਟੁੱਟਣ ਦਿੱਤਾ ਜਾਵੇ, ਤੇ ਨਾਲ ਹੀ ਖਿਆਲ ਆਇਆ ਕਿ ਜੇ ਮੇਰੀ ਮਿੱਥ ਸੱਚ ਹੋਈ ਤਾਂ ਉਸ ਸੱਚਾਈ ਨੂੰ ਸੰਭਾਲਾਂਗਾ ਕਿਵੇਂ? ਐਸੇ ਵਰਤਾਰੇ ਸਾਖੀਆਂ ਰਾਹੀਂ ਸੁਣਨ ਨੂੰ ਬਹੁਤ ਆਨੰਦ ਦਿੰਦੇ ਹਨ, ਪਰ ਤੁਸੀਂ ਏਡੇ ਜੋਗੇ ਨਹੀਂ ਕਿ ਇਹ ਤੁਹਾਡੇ ਅੱਗੇ ਪ੍ਰਤੱਖ ਹੋ ਜਾਣ ਤੇ ਤੁਸੀਂ ਇਹਨਾਂ ਨੂੰ ਪਚਾ ਸਕੋ। ਛੋਟੇ ਹੁੰਦਿਆਂ ਮੈਂ ਆਪਣੇ ਬਾਪੂ ਤੋਂ ਸੁਣਦਾ ਹੁੰਦਾ ਸੀ ਕਿ ਅਨੰਦਪੁਰ ਸਾਹਿਬ ਸ਼ਹੀਦ ਸਿੰਘਾਂ ਦਾ ਪਹਿਰਾ ਰਹਿੰਦਾ ਹੈ। ਸੱਚੇ ਪਾਤਸ਼ਾਹ ਨਾਲ ਵਿਚਰਨ ਵਾਲੇ Sikh ਮਹਾਰਾਜ ਤੋਂ ਆਮ ਹੀ ਅਰਦਾਸ ਵਿੱਚ ਇਹ ਮੰਗ ਲਿਆ ਕਰਦੇ ਸਨ ਕਿ ਮਹਾਰਾਜ, ਸਾਡੀ ਮੁਕਤੀ ਇਸੇ ਵਿੱਚ ਹੈ ਕਿ ਅਸੀਂ ਕਾਇਨਾਤ ਦੀ ਸਥਾਪਤੀ ਤੱਕ ਅਨੰਦਪੁਰ ਸਾਹਿਬ ਹੀ ਰਹੀਏ।
ਉਹਨਾਂ ਨੂੰ ਕਿਵੇਂ ਪਤਾ ਹੁੰਦਾ ਸੀ ਕਿ ਉਹ ਮੁਕਤ ਹੀ ਹੋ ਜਾਣਗੇ? ਮੇਰੇ ਬਾਲ ਮਨ ਨੇ ਤਰਕ ਕਰਨਾ। ਜਿਹਨੇ ਕਲਗੀਧਰ ਜੀਆਂ ਦਾ ਦੀਦਾਰ ਕਰ ਲਿਆ, ਉਹ ਸਿਰਫ ਆਪ ਹੀ ਨਹੀਂ, ਉਸ ਦਾ ਸਗਲ ਪਰਿਵਾਰ ਵੀ ਮੁਕਤ ਹੈ। ਬਾਪੂ ਜੀ ਨੇ ਮੁਸਕਰਾਉਂਦਿਆਂ ਕਹਿਣਾ। ਮੇਰੇ ਅੰਦਰ ਇਹੋ ਕੁਝ ਚੱਲ ਰਿਹਾ ਸੀ ਕਿ ਸੱਚਮੁੱਚ ਕੌਣ ਚਾਹੇਗਾ ਅਨੰਦਪੁਰ ਸਾਹਿਬ ਛੱਡ ਕੇ ਜਾਣਾ। ਮੈਨੂੰ ਕੁਝ ਦਿਨ ਹੋਏ ਹਨ ਤੇ ਜਾਪ ਰਿਹਾ ਹੈ ਕਿ ਆਖਰੀ ਮੰਜ਼ਿਲ ਇਹੋ ਹੈ ਤੇ ਜਿਨ੍ਹਾਂ ਸੱਚੇ ਪਾਤਸ਼ਾਹ ਦੀ ਸੰਗਤ ਮਾਣੀ, ਆਪਣੇ ਹੱਥੀਂ ਕਿਲ੍ਹੇ ਉਸਾਰੇ, ਵੱਡੇ ਸਾਹਿਬਜ਼ਾਦਿਆਂ ਨਾਲ ਘੋੜ ਸਵਾਰੀ ਕੀਤੀ, ਛੋਟੇ ਸਾਹਿਬਜ਼ਾਦਿਆਂ ਨਾਲ ਗੱਤਕਾ ਖੇਡਿਆ, ਕੇਸਗੜ੍ਹ ਸਾਹਿਬ ਵਾਪਰੇ, ਸ੍ਰਿਸ਼ਟੀ ਦੇ ਸਭ ਤੋਂ ਵੱਡੇ ਕੌਤਕ ਦਾ ਹਿੱਸਾ ਬਣੇ, ਉਹਨਾਂ ਦਾ ਕਦ ਜੀਅ ਕੀਤਾ ਹੋਵੇਗਾ ਕਿਤੇ ਹੋਰ ਜਾਣ ਨੂੰ? ਸਵਰਗ ਤਾਂ ਉਹਨਾਂ ਨੂੰ ਕਲਗੀਧਰ ਜੀਆਂ ਦੇ ਜੋੜਿਆਂ ਦੀ ਖਾਕ ਜਾਪਦਾ ਹੋਏਗਾ। ਉਹੀ ਹੋਣਗੇ ਜੋ ਬਾਹਰ ਜਾਪ ਕਰ ਰਹੇ ਹਨ, ਉਹੀ ਨੇ ਜਿਹੜੇ ਜੈਕਾਰੇ ਛੱਡ ਰਹੇ ਹਨ। ਮੈਂ ਨਹੀਂ ਬਾਹਰ ਜਾਵਾਂਗਾ। ਕਿਵੇਂ ਉਹਨਾਂ ਦਾ ਸਾਹਮਣਾ ਕਰਾਂਗਾ? ਕੀ ਕਹਾਂਗਾ ਕਿ ਨਾਮ ਨਾਲ ਤਾਂ ਮੈਂ ਵੀ ਸਿੰਘ ਲਾਉਂਦਾ ਹਾਂ, ਪਰ ਕਰਮ ਕੋਈ ਨਹੀਂ ਤੁਹਾਡੇ ਜਿਹਾ। ਇਸੇ ਖਿੱਚੋਤਾਣ ਜਿਹੀ ਵਿੱਚ ਸਾਂ ਕਿ ਘੜੀ ਦਾ ਅਲਾਰਮ ਵੱਜ ਗਿਆ। ਸਾਰੀ ਉਮਰ ਕੱਢ ਦਿੱਤੀ, ਬਿਨਾਂ ਅਲਾਰਮ ਤੋਂ ਉੱਠਣ ਦਾ ਤਾਂ ਸੁਭਾਅ ਪੱਕਿਆ ਨਹੀਂ ਤੇ ਗੱਲਾਂ ਸ਼ਹੀਦ ਸਿੰਘਾਂ ਦੇ ਦੀਦਾਰ ਦੀਆਂ। ਇੱਕਦਮ ਆਪਣੇ ਆਪ ਤੇ ਹਾਸਾ ਜਿਹਾ ਨਿਕਲ ਗਿਆ। ਕਿਵੇਂ ਮੈਂ ਸੋਚ ਲਿਆ ਕਿ ਕੋਈ ਵੱਡਾ ਵਰਤਾਰਾ ਮੇਰੇ ਅੱਗੇ ਵਾਪਰ ਜਾਵੇਗਾ ਤੇ ਸ਼ਹੀਦ ਸਿੰਘ ਮੈਨੂੰ ਦਿਖਾਈ ਦੇ ਜਾਣਗੇ। ਖੈਰ, ਉੱਠ ਕੇ ਤਿਆਰ ਹੋਣ ਲੱਗਾ। ਸੋਚ ਕੇ ਪਿਆ ਸੀ ਕਿ ਅੰਮ੍ਰਿਤ ਵੇਲੇ ਤਖਤ ਸਾਹਿਬ ਤੇ ਜਾਵਾਂਗਾ। ਨਹਾਉਂਦੇ ਹੋਏ ਵੀ ਮੇਰੇ ਅੰਦਰ ਇਹੋ ਕੁਝ ਚੱਲ ਰਿਹਾ ਸੀ। ਅਨੰਦਪੁਰ ਸਾਹਿਬ ਮੱਥਾ ਟੇਕ ਕੇ ਵਾਪਸ ਨਾਨਕੀ ਗਿਆ ਤਾਂ ਅੱਗੇ ਪਿੰਡ ਦੇ ਬੱਸ ਅੱਡੇ ਵਿੱਚ ਕੰਦੀ ਨਿਹੰਗ ਬੈਠਾ ਹੋਇਆ ਸੀ। ਆਪਣੇ ਉਸੇ ਅੰਦਾਜ਼ ਵਿੱਚ ਇੱਕ ਹੱਥ ਸਿਮਰਣਾ, ਦੂਜੇ ਹੱਥ ਵਰਛਾ, ਚੰਦ ਤੋੜੇ ਨਾਲ ਸਜਿਆ ਉੱਚਾ ਦੁਮਾਲਾ। ਬਾਪੂ ਜੀ ਦੱਸਿਆ ਕਰਦੇ ਸਨ ਕਿ ਕੰਦੀ ਦਾ ਨਾਮ ਤਾਂ ਕੁਦਰਤ ਸਿੰਘ ਨਿਹੰਗ ਹੈ, ਪਰ ਪਤਾ ਨਹੀਂ ਕਿਵੇਂ ਕੰਦੀ ਨਿਹੰਗ ਪਕਾ ਦਿੱਤਾ ਪਿੰਡ ਵਾਲਿਆਂ ਨੇ। ਕੁਦਰਤ ਸਿੰਘ ਨਿਹੰਗ ਕਿੱਡਾ ਖੂਬਸੂਰਤ ਨਾਮ ਹੈ। ਜਦ ਚੌਂਕੜਾ ਮਾਰ ਕੇ ਬੈਠ ਜਾਂਦਾ ਤਾਂ ਜਾਪਦਾ ਜਿਵੇਂ ਸਮੁੱਚੀ ਕਾਇਨਾਤ ਆਰਾਮ ਕਰਨ ਲਈ ਗੋਦ ਵਿੱਚ ਆ ਕੇ ਲੇਟ ਗਈ ਹੋਵੇ।
ਇੱਕ ਬੋਧ ਮੱਠ ਵਿੱਚ ਕਿਸੇ ਬੋਧ ਭਿਕਸ਼ੂ ਨੇ ਮੇਰੇ ਚੌਂਕੜੇ ਨੂੰ ਦੇਖ ਕੇ ਕਿਹਾ ਸੀ ਕਿ ਤੁਹਾਡੇ ਚੌਂਕੜੇ ਦਾ ਆਕਾਰ ਏਕ ਓੰਕਾਰ ਦੇ ਖੁੱਲ੍ਹੇ ਊੜੇ ਜਿਹਾ ਹੈ। ਮੈਨੂੰ ਕਦੇ ਆਪਣੇ ਚੌਂਕੜੇ ਵਿੱਚੋਂ ਤਾਂ ਨਹੀਂ, ਪਰ ਕੰਧੀ ਨਿਹੰਗ ਦੇ ਚੌਂਕੜੇ ਵਿੱਚੋਂ ਜ਼ਰੂਰ ਏਕ ਓੰਕਾਰ ਦਾ ਝੌਲਾ ਪੈਂਦਾ ਸੀ। ਇੱਕ ਈਰਾਨੀ ਕਵੀ ਕਹਿੰਦਾ ਹੁੰਦਾ ਸੀ ਕਿ ਪਰਮਾਤਮਾ ਤਾਂ ਤੁਹਾਡੀ ਗੋਦ ਵਿੱਚ ਖੇਡਣ ਲਈ ਉਤਾਵਲਾ ਹੈ, ਤੁਸੀਂ ਵੀ ਤਾਂ ਆਪਣੀ ਗੋਦ ਬ੍ਰਹਿਮੰਡ ਜਿੱਡੀ ਕਰੋ। ਬਾਬੇ ਕੰਧੀ ਦੀ ਗੋਦ ਸੱਚਮੁੱਚ ਕਾਇਨਾਤ ਜਿਹੀ ਹੋ ਜਾਂਦੀ ਸੀ ਜਦ ਉਹ ਚੌਂਕੜਾ ਮਾਰ ਕੇ ਬੈਠ ਜਾਂਦਾ। ਅਕਾਲ ਪੁਰਖ ਕੁਝ ਪਲਾਂ ਲਈ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਭੁਲਾ ਕੇ ਬਾਬੇ ਕੰਧੀ ਦੀ ਗੋਦ ਵਿੱਚ ਪਈ ਕਿਰਪਾਨ ਨੂੰ ਗਲਵੱਕੜੀ ਪਾ ਕੇ ਸੌਂ ਜਾਂਦਾ। ਉਹਨਾਂ ਪਲਾਂ ਵਿੱਚ ਕਾਇਨਾਤ ਦਾ ਸਾਰਾ ਭਾਰ ਬਾਬੇ ਕੰਧੀ ਦੇ ਮੋਢਿਆਂ ਤੇ ਹੁੰਦਾ। ਉਸ ਦਾ ਸਿਮਰਨਾ, ਵਰਛਾ, ਕਿਰਪਾਨ, ਦੁਮਾਲੇ ਦੇ ਚੱਕਰ ਉਸ ਸਮੇਂ ਲਈ ਕੁੱਲ ਕਾਇਨਾਤ ਦੀ ਰਾਖੀ ਕਰਦੇ। ਮੈਂ ਬੱਸ ਵਿੱਚੋਂ ਉਤਰਿਆ ਤਾਂ ਬਾਬੇ ਕੰਧੀ ਮੈਨੂੰ ਦੇਖ ਕੇ ਬੋਲਿਆ, "ਓ ਆ ਬਈ ਸ਼ੇਰਾ, ਬੜੇ ਦਿਨਾਂ ਮਗਰੋਂ ਫੇਰਾ ਪਾਇਆ।" "ਬਸ ਬਾਬਾ, ਅਨੰਦਪੁਰ ਸਾਹਿਬ ਗਿਆ ਸੀ," ਮੈਂ ਸੰਖੇਪ ਜਿਹਾ ਜਵਾਬ ਦਿੱਤਾ। "ਸਿਰ ਨਾਲ ਹੀ ਚੁੱਕੀ ਫਿਰਦਾ ਕਿ ਟੇਕ ਆਇਆ ਮੱਥਾ?" ਬਾਬੇ ਦੇ ਸੰਕੇਤਕ ਜਿਹੇ ਸਵਾਲ ਤੇ ਮੈਂ ਬਸ ਥੋੜ੍ਹਾ ਜਿਹਾ ਮੁਸਕਰਾਇਆ। "ਆਹੋ ਬਈ, ਸਾਰੀ ਉਮਰ ਲੰਘ ਜਾਂਦੀ ਏ ਕਈਆਂ ਦੀ ਅਨੰਦਪੁਰ ਸਾਹਿਬ ਜਾਂਦਿਆਂ ਦੀ, ਪਰ ਮਰਦੇ ਦਮ ਤੱਕ ਸਿਰ ਰੂਪੀ ਇਹ ਹੰਕਾਰ ਦੀ ਪੰਡ ਨਾਲ ਹੀ ਚੁੱਕੀ ਫਿਰਦੇ ਰਹਿੰਦੇ ਏ। ਤੂੰ ਸ਼ੇਰਾ ਜੇ ਐਤਕੀਂ ਨਹੀਂ ਕਰਕੇ ਆਇਆ ਤਾਂ ਅਗਲੀ ਵਾਰ ਜ਼ਰੂਰ ਇਹ ਸਿਰ ਮਹਾਰਾਜ ਦੇ ਭੇਟ ਕਰ ਆਈਂ। ਊਂ ਮੈਨੂੰ ਐਂ ਤਾਂ ਪਤਾ ਨਹੀਂ ਕਿ ਅਗਲੀ ਵਾਰ ਹੁੰਦੀ ਵੀ ਐ ਕਿ ਨਹੀਂ।" ਮੈਂ ਬਾਬੇ ਕੋਲ ਹੀ ਬੈਠ ਗਿਆ, ਕਿਉਂਕਿ ਨਾਨਕਿਆਂ ਦੀ ਚਾਹ ਐਸੀਆਂ ਗੱਲਾਂ ਨਾਲੋਂ ਸਵਾਦ ਤਾਂ ਨਹੀਂ ਹੋਣੀ। ਤੇ ਜੇ ਬਾਬਾ ਅਗਲੀ ਵਾਰ ਸੱਚੀਓਂ ਨਾ ਹੋਈ? "ਇਹ ਤਾਂ ਹੁਣ ਮੌਜ ਆ ਸ਼ੇਰਾ, ਕਲਗੀਆਂ ਵਾਲੇ ਪਾਤਸ਼ਾਹ ਦੀ। ਪਰ ਊਂ ਉਹ ਮਿਹਰਬਾਨ ਬਹੁਤ ਹੈ। ਤੂੰ ਅਰਦਾਸ ਕਰਕੇ ਦੇਖ ਲਈਂ, ਤਰੁੱਠ ਗਏ ਤਾਂ ਸੱਦ ਹੀ ਲੈਣਗੇ। ਹਾਂ, ਇਹ ਜ਼ਰੂਰ ਆ ਕਿ ਪਹਿਲੇ ਪਿਆਰੇ, ਫੇਰ ਮੁਕਤੇ ਤੇ ਮਗਰੋਂ ਬਾਕੀ ਸਾਰੀ ਅਕਾਲੀ ਫੌਜ ਤੇ ਫਿਰ ਤੇਰੇ ਮੇਰੇ ਵਰਗੇ ਕੱਚੇ ਪਿੱਲੇ।" ਬਾਬੇ ਨੇ ਮੇਰਾ ਮਾਣ ਰੱਖਣ ਲਈ ਆਪਣੇ ਆਪ ਨੂੰ ਵੀ ਮੇਰੇ ਨਾਲ ਖੜ੍ਹਾ ਕਰ ਲਿਆ। ਮੈਂ ਹਜੇ ਕੁਝ ਦੁਵਿਧਾ ਵਿੱਚ ਹੀ ਸੀ ਕਿ ਬਾਬਾ ਬੋਲਿਆ, ਸੱਚੇ ਨਾਨਕੀ ਵੀ ਗਿਆ ਸੀ? ਅਸਲੀ ਨਾਨਕੇ? ਆਹ ਨਾਨਕੇ ਤਾਂ ਦੁਨਿਆਵੀ ਨੇ ਸ਼ੇਰਾ, ਰੂਹਾਨੀ ਤਾਂ ਉਹੀ ਨੇ। ਹਾਂ ਬਾਬਾ, ਗੁਰੂ ਕੇ ਲਾਹੌਰ ਵੀ ਜਾ ਕੇ ਆਇਆ। ਵੱਡੇ ਤੇਜ ਪ੍ਰਤਾਪ ਵਾਲੀ ਧਰਤ ਹੈ ਅਨੰਦਪੁਰ ਸਾਹਿਬ ਦੀ ਸ਼ੇਰਾ। ਚਿੜੀਆਂ ਗਿੱਦੜਾਂ ਨੂੰ ਬਾਜ਼ਾਂ ਸ਼ੇਰਾਂ ਨਾਲ ਲੜਾਉਣ ਵਾਲੀ, ਦਾਸਾਂ ਨੂੰ ਸਿੰਘ ਤੇ ਸੂਰਮੇ ਬਣਾਉਣ ਵਾਲੀ, ਗਰੀਬਾਂ ਨੂੰ ਪਾਤਸ਼ਾਹੀਆਂ ਬਖਸ਼ਣ ਵਾਲੀ। ਪਤਾ ਨਹੀਂ ਬਾਬਾ ਹੋਰ ਕਿੰਨਾ ਚਿਰ ਬੋਲੀ ਗਿਆ ਅਨੰਦਪੁਰ ਸਾਹਿਬ ਬਾਰੇ। ਜਾਪ ਰਿਹਾ ਸੀ ਜਿਵੇਂ ਉਹ ਉੱਥੇ ਪਹੁੰਚ ਗਿਆ ਸੀ ਸਮੇਂ ਦੇ ਕਿਸੇ ਖਾਸ ਗੇੜ ਵਿੱਚ। ਅਬ ਸਿੱਖਨ ਰੂਪ ਪਲਟਾਈਏ। ਕੰਦੀ ਬਾਬੇ ਬਾਰੇ ਮੇਰੇ ਬਾਪੂ ਜੀ ਦੱਸਦੇ ਹੁੰਦੇ ਸਨ ਕਿ ਉਸਨੇ ਕਦੇ ਕੋਈ ਦੁਨਿਆਵੀ ਵਿੱਦਿਆ ਨਹੀਂ ਲਈ। ਦਲ ਪੰਥਾਂ ਵਿੱਚ ਵਿਚਰਦੇ ਹੋਏ ਮਹਾਂਪੁਰਸ਼ਾਂ ਤੇ ਗਿਆਨੀ ਵਿਦਵਾਨਾਂ ਦੀ ਸੰਗਤ ਕਰਦਿਆਂ ਉਹ ਆਪ ਗੁਰਮਤਿ ਤੇ ਗੁਰ ਇਤਿਹਾਸ ਦਾ ਵਿਦਵਾਨ ਬਣ ਗਿਆ। ਮੈਨੂੰ ਬਾਬੇ ਕੋਲ ਬੈਠਿਆਂ ਕਾਫੀ ਚਿਰ ਹੋ ਗਿਆ ਸੀ, ਪਰ ਚਿੱਤ ਕਰਦਾ ਸੀ ਕਿ ਬਾਬਾ ਗੱਲਾਂ ਸੁਣਾਈ ਹੀ ਜਾਵੇ। ਕੁਝ ਚਿਰ ਲਈ ਜਦ ਬਾਬਾ ਚੁੱਪ ਹੋ ਕੇ ਅੱਖਾਂ ਬੰਦ ਕਰਦਾ ਤਾਂ ਮੈਂ ਕੁਝ ਹੋਰ ਪੁੱਛ ਲੈਂਦਾ ਤੇ ਬਾਬਾ ਫੇਰ ਕਿਸੇ ਜੁਲਾਅ ਵਿੱਚ ਉਸੇ ਸਮੇਂ ਨੂੰ ਬਿਆਨ ਕਰਨ ਲੱਗਦਾ। ਬਾਬਾ, ਦਾਸਾਂ ਨੂੰ ਸਿੰਘਾਂ ਵਾਲਾ ਤੇਰਾ ਸੰਕੇਤ ਮੇਰੇ ਪੂਰਾ ਗੇੜ ਵਿੱਚ ਨਹੀਂ ਆਇਆ। ਨਾਮ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ। ਨਾਮ ਸੁਣ ਕੇ ਹੀ ਕਈ ਵਾਰ ਸਾਹਮਣੇ ਵਾਲਾ ਠਠੰਬਰ ਜਾਂਦਾ ਹੁੰਦਾ। ਮਹਾਰਾਜ ਨੇ ਚੰਦ, ਦਾਸ, ਰਾਏ ਸਿਰਨਾਵੇਂ ਬਦਲ ਕੇ ਸਿੱਖਾਂ ਦੇ ਨਾਮ ਨਾਲ ਸਿੰਘ ਲਾਇਆ। ਤੂੰ ਗੋਪਾਲ ਦਾਸ ਤੇ ਗੋਪਾਲ ਸਿੰਘ ਨਾਮ ਵਿੱਚ ਫਰਕ ਵੇਖ। ਨਾਮ ਸੁਣ ਕੇ ਹੀ ਜਾਪਦਾ ਕਿ ਗੋਪਾਲ ਦਾਸ ਜਿਵੇਂ ਕੋਈ ਵਿਚਾਰਾ ਜਿਹਾ ਹੋਵੇ ਤੇ ਗੋਪਾਲ ਸਿੰਘ ਨਾਲ ਸ਼ੇਰ ਲਈ ਫਿਰਦਾ ਹੋਵੇ। ਨਾਵਾਂ ਨਾਲ ਸਿੰਘ ਲੱਗ ਜਾਣ ਤੋਂ ਮਗਰੋਂ ਉਹਨਾਂ ਹੀ ਸਿੱਖਾਂ, ਜਿਨ੍ਹਾਂ ਦੇ ਨਾਮ ਨਾਲ ਦਾਸ ਜਾਂ ਚੰਦ ਆਦਿ ਲੱਗਦਾ ਸੀ, ਸੁਭਾਅ ਵਿੱਚ ਕੋਈ ਫਰਕ ਪਿਆ? ਮੇਰੀ ਉਤਸੁਕਤਾ ਥੋੜ੍ਹੀ ਵਧ ਰਹੀ ਸੀ। ਫਰਕ? ਇੰਦਰਾਪੁਰੀ ਕੰਬਣ ਲਾ ਦਿੱਤੀ ਸੀ ਉਹਨਾਂ ਨੇ। ਬਾਬੇ ਦੇ ਇਹ ਬੋਲ ਕਈ ਦਿਨਾਂ ਤੱਕ ਮੇਰੇ ਅੰਦਰ ਗੂੰਜਦੇ ਰਹੇ ਸਨ। ਵਿਸਾਖੀ ਵਾਲੇ ਵਰਤਾਰੇ ਤੋਂ ਕੁਝ ਦਿਨ ਪਹਿਲਾਂ ਕਲਗੀਧਰ ਪਿਤਾ ਜੀ ਜਦ ਸਿੱਖਾਂ ਨੂੰ ਜੰਗੀ ਕਰਤੱਵ ਸਿਖਾ ਰਹੇ ਸਨ ਤਾਂ ਕੁਝ ਸਿੱਖਾਂ ਦੇ ਜੋਸ਼ ਤੇ ਜੌਹਰ ਦੇਖ ਕੇ ਮਹਾਰਾਜ ਬਹੁਤ ਪ੍ਰਸੰਨ ਹੋਏ। ਉਹਨਾਂ ਨੂੰ ਕੋਲ ਬੁਲਾ ਕੇ ਮਹਾਰਾਜ ਬੋਲੇ।
ਤੁਸੀਂ ਰਾਜੇ ਹੋਵੋਗੇ, ਦੁਨੀਆ ਤੇ ਇੱਕ ਨਮੂਨੇ ਦੀ ਸਲਤਨਤ ਕਾਇਮ ਕਰੋਗੇ, ਧਰਮ ਦਾ ਰਾਜ। ਅੱਜ ਅਸੀਂ ਤੁਸਾਂ ਤੇ ਤਰੁੱਠੇ ਹਾਂ, ਮੰਗੋ ਕਿੱਥੋਂ ਦਾ ਰਾਜ ਚਾਹੀਦਾ ਹੈ? ਤੇ ਭੋਲੇ Sikh ਵਿਚਾਰੇ ਗਰੀਬ ਘਰਾਂ ਅਤੇ ਸਦੀਆਂ ਤੋਂ ਦੁਰਕਾਰੀਆਂ ਗਈਆਂ ਅਖੌਤੀ ਨੀਵੀਆਂ ਜਾਤਾਂ ਵਿੱਚੋਂ ਹੋਣ ਕਰਕੇ ਪੰਜਾਬ ਦੇ ਇਲਾਕੇ ਹੀ ਰਾਜ ਲਈ ਮੰਗਦੇ ਰਹੇ। ਮਹਾਰਾਜ ਕਹਿਣ ਕਿ ਈਰਾਨ, ਖੁਰਾਸਨ, ਫਰੰਗ, ਚੀਨ, ਕਾਬਲ ਦਾ ਰਾਜ ਮੰਗੋ। ਪਰ Sikh ਕਹਿਣ, ਮਹਾਰਾਜ ਅਸੀਂ ਇੰਨੇ ਜੋਗੇ ਕਿੱਥੇ ਹਾਂ, ਤੁਸੀਂ ਸਾਨੂੰ ਪੰਜਾਬ ਦਾ ਰਾਜ ਹੀ ਬਖਸ਼ ਦਿਓ। ਸੱਚੇ ਪਾਤਸ਼ਾਹ ਨੇ ਫੇਰ ਕਿਹਾ, ਤੁਸੀਂ ਪਹਾੜਾਂ ਤੋਂ ਸਮੁੰਦਰੀ ਟਾਪੂਆਂ ਤੱਕ ਫੈਲੀ ਤੁਰਕ ਹਕੂਮਤ ਨੇਸਤੋ ਨਾਬੂਦ ਕਰੋਗੇ, ਵੱਡੀਆਂ ਵੱਡੀਆਂ ਸਲਤਨਤਾਂ ਨੂੰ ਮਿੱਟੀ ਵਿੱਚ ਰੋਲ ਦਿਓਗੇ। ਗਰੀਬ Sikh ਬੋਲੇ, ਸੱਚੇ ਸਤਿਗੁਰੂ, ਅਸੀਂ ਕਦ ਤੁਰਕਾਂ ਦੀ ਏਡੀ ਫੌਜ ਦਾ ਮੁਕਾਬਲਾ ਕਰ ਸਕਦੇ ਹਾਂ? ਅਸੀਂ ਸਦੀਆਂ ਉਹਨਾਂ ਦੇ ਖੌਫ ਵਿੱਚ ਬਿਤਾਈਆਂ ਨੇ, ਸਾਡੇ ਤੋਂ ਕਿਵੇਂ ਉਹਨਾਂ ਦਾ ਰਾਜ ਪਲਟਾਇਆ ਜਾਏਗਾ? ਸਾਡੇ ਤੋਂ ਤੁਰਕ ਮਾਰ ਨਹੀਂ ਹੋਣੇ ਮਹਾਰਾਜ। ਅਸੀਂ ਚਿੜੀਆਂ ਹਾਂ ਤੇ ਉਹ ਖੁੰਖਾਰੂ ਬਾਜ਼। ਅਸੀਂ ਬੱਕਰੀਆਂ ਹਾਂ ਤੇ ਉਹ ਬਘਿਆੜ। ਅਸੀਂ ਹਿਰਨ ਹਾਂ ਤੇ ਉਹ ਸ਼ੇਰ। ਮਹਾਰਾਜ, ਛੋਟੇ ਝਰਨਿਆਂ ਦਾ ਪਾਣੀ ਕਿਵੇਂ ਪਹਾੜਾਂ ਤੇ ਚੜ੍ਹ ਸਕਦਾ ਹੈ? ਉਹ ਸਦੀਆਂ ਤੋਂ ਸਿਪਾਹੀ ਹਨ ਤੇ ਅਸੀਂ ਜੱਟ ਬੂਟ ਤਰਖਾਣ ਨਾਈ। ਅਸੀਂ ਕੰਮੀ ਕਮੀਨ ਹਾਂ ਸਤਿਗੁਰੂ, ਜਿਨ੍ਹਾਂ ਕਦੇ ਸ਼ਸਤਰ ਹੱਥ ਫੜ ਕੇ ਨਹੀਂ ਦੇਖਿਆ। ਤੁਸੀਂ ਰਾਜਪੂਤ ਰਾਜਿਆਂ ਨੂੰ ਵੰਗਾਰੋ ਪਿਤਾ ਜੀ ਮਹਾਰਾਜ, ਉਹ ਰਾਜ ਕਰਨ ਲਈ ਜੰਮੇ ਹਨ। ਸਿੱਖਾਂ ਦੇ ਬੋਲ ਸੁਣ ਕੇ ਮਹਾਰਾਜ ਮੁਸਕਰਾਏ ਕਿ ਕਿੰਨੇ ਭੋਲੇ ਤੇ ਡਰੂ ਕਰ ਦਿੱਤਾ ਹੈ ਸਦੀਆਂ ਦੇ ਜ਼ੁਲਮਾਂ ਨੇ ਇਹਨਾਂ ਨੂੰ। ਅਸੀਂ ਇਹਨਾਂ ਨੂੰ ਪਾਤਸ਼ਾਹੀਆਂ ਦੇਣਾ ਚਾਹੁੰਦੇ ਹਾਂ ਤੇ ਇਹ ਨਾਂਹ ਕਰ ਰਹੇ ਹਨ, ਪਰ ਅਸੀਂ ਇਹਨਾਂ ਗਰੀਬ ਸਿੱਖਾਂ ਨੂੰ ਹੀ ਬਾਦਸ਼ਾਹ ਬਣਾਉਣਾ ਹੈ। ਬੇਗਾਨੇ ਪੁੱਤਾਂ ਦੇ ਮੂੰਹ ਕਿਉਂ ਚੁੰਮੀਏ? ਪਹਾੜੀ ਤੇ ਰਾਜਪੂਤ ਕਦ ਸਾਡੇ ਮਿੱਤ ਹੋਣਗੇ? ਕਿਉਂ ਰਾਜ ਉਹਨਾਂ ਨੂੰ ਥਾਲੀ ਵਿੱਚ ਪਰੋਸ ਕੇ ਦਈਏ? ਪੱਥਰ ਪੂਜਕਾਂ ਤੇ ਕਿਵੇਂ ਵਿਸ਼ਵਾਸ ਕੀਤਾ ਜਾ ਸਕਦਾ ਹੈ? ਅਸੀਂ ਗੁਰਿਆਈ ਨੂੰ ਚੇਤੇ ਰੱਖਣ ਵਾਲੇ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਦਿਆਂਗੇ। ਜਾਣੀ ਜਾਣ ਸਤਿਗੁਰਾਂ ਨੇ ਜਾਣ ਲਿਆ ਸੀ ਕਿ ਸਮਾਂ ਆਣ ਢੁੱਕਾ ਹੈ। ਚਰਨ ਪਾਹੁਲ ਸਿੱਖਾਂ ਨੂੰ ਨਿਮਰਤਾ ਬਣਾ ਰਹੀ ਹੈ, ਪਰ ਜੂਝਣ ਦਾ ਜਜ਼ਬਾ ਭਰਨ ਲਈ ਪਾਹੁਲ ਦਾ ਰੂਪ ਬਦਲਣਾ ਹੋਵੇਗਾ।
ਸਿਰ ਸਿੱਲ੍ਹੀ ਟੋਪੀ ਦੀ ਥਾਂ ਚੱਕਰਾਂ ਵਾਲੇ ਦੁਮਾਲੇ ਸਜਾਉਣੇ ਹੋਣਗੇ। ਦਾਸਾਂ ਨੂੰ ਸਿੰਘ ਕਰਨਾ ਹੋਵੇਗਾ। ਮਹਾਰਾਜ ਨੇ ਵਿਸਾਖੀ ਵਾਲੇ ਦਿਨ ਮਹਾਨ ਕੌਤਕ ਰਚਾਇਆ। ਭਗਉਤੀ ਵਿੱਚੋਂ Khalsa ਪ੍ਰਗਟ ਕਰਕੇ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਜੀ ਦੀ ਝੋਲੀ ਪਾਇਆ। ਮਾਤਾ ਨੇ ਆਪਣੇ ਦੁੱਲੇ ਪੁੱਤ ਨੂੰ ਪ੍ਰਾਣਾਂ ਤੋਂ ਵੱਧ ਪਿਆਰ ਦਿੱਤਾ। ਤੇ ਉਹੀ ਸਿੱਖ ਜਿਹੜੇ ਵਿਸਾਖੀ ਦੇ ਵਰਤਾਰੇ ਤੋਂ ਪਹਿਲਾਂ ਕਹਿੰਦੇ ਹੁੰਦੇ ਸਨ ਕਿ ਅਸੀਂ ਕਦ ਰਾਜਿਆਂ, ਬਾਦਸ਼ਾਹਾਂ ਤੇ ਵੱਡੀਆਂ ਸਲਤਨਤਾਂ ਨਾਲ ਟੱਕਰ ਲੈ ਸਕਦੇ ਹਾਂ, ਉਹੀ ਅੱਜ ਤਿਆਰ ਬਰ ਤਿਆਰ ਨਿਹੰਗ ਸਿੰਘ ਸਜ ਕੇ ਸਤਿਗੁਰਾਂ ਨੂੰ ਕਹਿ ਰਹੇ ਸਨ, ਸੱਚੇ ਪਾਤਸ਼ਾਹ ਜੀ, ਪਹਿਲਾਂ ਲਾਹੌਰ ਤੇ ਧਾਵਾ ਬੋਲੀਏ ਜਾਂ ਦਿੱਲੀ ਤੇ? ਨਾਵਾਂ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ। ਇੱਕ ਦਿਨ ਸੱਚੇ ਪਾਤਸ਼ਾਹ ਕਿਸੇ ਮੌਜ ਵਿੱਚ ਸਨ। ਉਹ ਦਰਬਾਰ ਵਿੱਚ ਆਏ ਤੇ ਬੋਲੇ, ਜਾਓ ਭੁਝੰਗੀਓ, ਦੁਮਾਲੇ ਸਜਾ ਕੇ ਆਓ। ਜਿਹਦੇ ਦੁਮਾਲੇ 'ਚੋਂ ਚਾਉ, ਦ੍ਰਿੜਤਾ, ਭਉ ਭਾਉ, ਨਿਮਰਤਾ, ਸਿਦਕ, ਚੜ੍ਹਦੀ ਕਲਾ, ਅਡੋਲਤਾ ਅਤੇ ਫਤਿਹ ਝਲਕਦੀ ਹੋਈ, ਉਸ ਨੂੰ ਵੱਡਾ ਮਾਣ ਦਿੱਤਾ ਜਾਵੇਗਾ। ਭੁਝੰਗੀ ਦੌੜ ਗਏ ਦੁਮਾਲੇ ਸਜਾਉਣ ਲਈ। ਬਾਬਾ ਫਤਿਹ ਸਿੰਘ ਜੀ ਵੀ ਦੌੜੇ। ਉਹਨਾਂ ਦੁਮਾਲਾ ਸਜਾਉਣ ਤੋਂ ਪਹਿਲਾਂ ਅਕਾਲ ਜੀ ਅੱਗੇ ਜੋਦੜੀ ਕੀਤੀ, ਹੇ ਅਕਾਲ ਪੁਰਖ ਜੀਓ, ਦੁਮਾਲਾ ਸਜਾਉਣ ਤੋਂ ਪਹਿਲਾਂ ਆਪ ਜੀਓ ਦੀ ਓਟ ਆਸਰਾ ਲੋਚਦਾ ਹਾਂ। ਅੱਜ ਸੱਚੇ ਪਾਤਸ਼ਾਹ ਨੂੰ ਭਾ ਜਾਵੇ ਮੇਰਾ ਦੁਮਾਲਾ। ਭਾਵੇਂ ਉਹਨਾਂ ਲਈ ਤਾਂ ਹਰ ਦੁਮਾਲਾ ਹੀ ਸੋਹਣਾ ਹੈ, ਪਰ ਅੱਜ ਜੋ ਜੋ ਉਹਨਾਂ ਕਿਹਾ ਹੈ, ਮੇਰੇ ਦੁਮਾਲੇ ਵਿੱਚੋਂ ਉਹਦੀ ਝਲਕ ਪਵੇ। ਦੀਨ ਦਿਆਲ ਜੀਓ, ਸੱਚੇ ਸਤਿਗੁਰਾਂ ਦੇ ਇਹਨਾਂ ਬੋਲਾਂ, ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ, ਸਭ ਹੋਈ ਛਿੰਝ ਇਕੱਠਿਆਂ ਦਇਓ ਬੈਠਾ ਵੇਖੇ ਆਪ ਜੀਓ ਨੂੰ ਕਮਾ ਸਕਾਂ। ਮੈਂ ਇਆਣਾ ਬਾਲ ਤੁਹਾਡੀ ਕਿਰਪਾ ਦ੍ਰਿਸ਼ਟੀ ਨਾਲ ਗੁਰੂ ਪਿਤਾ ਜੀ ਦੀ ਨਜ਼ਰ ਵਿੱਚ ਆ ਜਾਵਾਂ, ਮਿਹਰ ਕਰਿਓ। ਮੈਂ ਦੁਮਾਲਾ ਸਣੇ ਸੀਸ ਆਪ ਜੀ ਦੇ ਚਰਨਾਂ ਵਿੱਚ ਭੇਟ ਕਰਦਾ ਹਾਂ। ਕਹਿੰਦੇ ਨੇ ਬਾਬਾ ਫਤਿਹ ਸਿੰਘ ਦੇ ਇਹਨਾਂ ਬੋਲਾਂ ਨੂੰ ਸੁਣ ਕੇ ਕਰਤਾ ਪੁਰਖ ਜੀ ਆਪ ਧਰਤੀ ਉੱਤੇ ਆਏ।
ਉਹਨਾਂ ਆਪਣੇ ਹੱਥੀਂ ਦੁਮਾਲਾ ਬਾਬਾ ਜੀ ਦੇ ਸਿਰ ਸਜਾਇਆ, ਉੱਪਰ ਫਰਰਾ ਛੱਡਿਆ, ਨਾਲ ਹੀ ਇੱਕ ਸ਼ਸਤਰ ਵੀ ਭੇਟਾ ਵਜੋਂ ਦਿੱਤਾ। ਬਾਬਾ ਜੀ ਇਸ ਉੱਚ ਦੁਮਾਲੜੇ ਨਾਲ ਸੱਚੇ ਪਾਤਸ਼ਾਹ ਕਲਗੀਧਰ ਜੀ ਦੇ ਦਰਬਾਰ ਵਿੱਚ ਸ਼ਾਮਲ ਹੋਏ ਤੇ ਦੋਨੇ ਹੱਥ ਜੋੜ ਸਤਿਗੁਰੂ ਨੂੰ ਫਤਿਹ ਬੁਲਾਈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੱਚਮੁੱਚ ਸੱਚੇ ਪਾਤਸ਼ਾਹ ਦੇ ਮੂੰਹੋਂ ਇਹੋ ਨਿਕਲਿਆ। ਉਹ ਆਸਣ ਤੋਂ ਉੱਠ ਖਲੋਤੇ ਤੇ ਬਾਬਾ ਜੀ ਨੂੰ ਹੱਥ ਜੋੜ ਕੇ ਫਤਿਹ ਬੁਲਾ ਰਹੇ ਸਨ। ਸੱਚਮੁੱਚ ਐਸਾ ਸਦਾ ਤਿਆਰ ਬਰ ਤਿਆਰ ਸਿੰਘ ਵਾਹਿਗੁਰੂ ਜੀ ਦਾ Khalsa ਹੀ ਹੈ ਤੇ ਉਸ ਖਾਲਸੇ ਦੁਆਰਾ ਹਰ ਮੈਦਾਨ ਪਾਈ ਗਈ ਫਤਿਹ ਵੀ ਵਾਹਿਗੁਰੂ ਜੀ ਦੀ ਹੀ ਹੈ। ਅਸੀਂ ਤੁਹਾਡੇ ਉੱਪਰ ਬਹੁਤ ਪ੍ਰਸੰਨ ਹਾਂ ਬਾਬਾ ਫਤਿਹ ਸਿੰਘ ਜੀ। ਕਹਿੰਦੇ ਨੇ ਸਮੁੱਚੀ ਨਿਹੰਗ ਸਿੰਘ ਅਕਾਲੀ ਫੌਜ ਮਹਾਰਾਜ ਨੇ ਉੱਥੋਂ ਬਾਬਾ ਫਤਿਹ ਸਿੰਘ ਜੀ ਦੀ ਝੋਲੀ ਪਾਈ। ਬਾਬਾ ਫਤਿਹ ਸਿੰਘ ਜੀ ਦਾ ਨਾਮ ਲੈਂਦਿਆਂ ਬਾਬੇ ਨੇ ਬਰਛੇ ਦੀ ਡਾਂਗ ਹੱਥਾਂ ਦੇ ਵਿਚਾਲੇ ਕਰਦੇ ਹੋਏ ਹੱਥ ਜੋੜ ਲਏ। ਜੁੜੇ ਹੋਏ ਹੱਥਾਂ ਨੂੰ ਮੱਥਾ ਨਵਾਇਆ ਤੇ ਬੋਲਦਾ ਬੋਲਦਾ ਕੁਝ ਚੁੱਪ ਕਰ ਗਿਆ। ਬਾਬਾ, ਮੈਨੂੰ ਵੀ ਨਾਲ ਲੈ ਚੱਲ ਆਪਣੇ। ਬਾਬੇ ਨੇ ਇਤਿਹਾਸ ਦੇ ਕਿਸੇ ਹੋਰ ਵਰਕੇ ਤੇ ਪੁੱਜ ਗਿਆ ਹੋਣ ਕਰਕੇ ਮੈਂ ਕਿਹਾ, ਕਥਾ ਲੱਭ ਪੁੱਤਰਾ, ਆਪਣੀ ਕਥਾ ਲੱਭ। ਜੋ ਮੈਂ ਸੁਣਾਵਾਂਗਾ ਉਹ ਤਾਂ ਮੇਰੀ ਹੋਵੇਗੀ, ਤੂੰ ਆਪਣੀ ਲੱਭ ਤੇ ਜਦ ਲੱਭ ਗਈ ਫਿਰ ਉਸ ਦੀ ਉਂਗਲੀ ਨਾ ਛੱਡੀਂ। ਬਾਬਾ ਬੋਲਿਆ। ਪਰ ਕਥਾ ਤਾਂ ਉਹ ਹੋਵੇਗੀ ਬਾਬਾ ਜੋ ਤੇਰੇ ਕੋਲ ਹੈ। ਨਾ ਸ਼ੇਰਾ, Sikh ਕਥਾ ਬਹੁਤ ਵਿਸ਼ਾਲ ਹੈ। ਪੁਰਾਤਨ ਗੁਰਸਿੱਖ ਕਹਿੰਦੇ ਹੁੰਦੇ ਸਨ ਕਿ ਮਹਾਰਾਜ ਜੀ ਦੀਆਂ ਬਾਣੀਆਂ ਨਿਰਗੁਣ ਹੈ ਤਾਂ Sikh ਕਥਾ ਸਰਗੁਣ ਹੈ। ਜੇ ਬਾਣੀ ਦਾ ਥਾਹ ਨਹੀਂ ਪਾਇਆ ਜਾ ਸਕਦਾ ਤਾਂ ਜਿਨ੍ਹਾਂ ਉਸ ਬਾਣੀ ਨਾਲ ਆਪਣੀਆਂ ਦੇਹਾਂ ਰੰਗ ਲਈਆਂ, ਜਿਹੜੇ ਬਾਣੇ ਬਾਣੀ ਨਾਲ ਇੱਕ ਮਿੱਕ ਹੋ ਗਏ, ਜਿਨ੍ਹਾਂ ਦੁਮਾਲਿਆਂ ਚੱਕਰਾਂ ਵਿੱਚੋਂ ਨਾਮ ਗੂੰਜਣ ਲੱਗ ਪਿਆ, ਉਹਨਾਂ ਦੀ ਕਥਾ ਕਿਸੇ ਇੱਕ ਇਕੱਲੇ ਕੋਲ ਪੂਰੀ ਕਿੱਥੇ ਹੋ ਸਕਦੀ ਹੈ? ਨਾ ਹੀ ਇਹ ਕਥਾ ਸੁਣਨੀ ਕਿਸੇ ਇੱਕ ਦੋ ਦੇ ਵੱਸ ਵਿੱਚ ਹੈ। panth ਦੀ ਕਥਾ ਹੈ ਤੇ ਸਾਰਾ panth ਰਲ ਕੇ ਹੀ ਸੰਭਾਲ ਸਕਦਾ ਹੈ।
ਤੂੰ ਆਪਣੇ ਹਿੱਸੇ ਵਾਲੀ ਲੱਭਣ ਦੀ ਕੋਸ਼ਿਸ਼ ਕਰ। ਪਰ ਬਾਬਾ, ਜੇ ਲੱਭਣ ਤੁਰ ਵੀ ਪਵਾਂ ਤਾਂ ਵੀ ਕਿਵੇਂ ਪਤਾ ਲੱਗੂ ਕਿ ਇਹ ਹੀ ਮੇਰੇ ਵਾਲੀ ਕਥਾ ਹੈ? ਉਹ ਵੀ ਤੈਨੂੰ ਲੱਭ ਰਹੀ ਹੋਵੇਗੀ। ਹਰ ਕਿਸੇ ਨੂੰ ਸੁਣਾਈ ਜਾਣ ਵਾਲੀ ਕਥਾ ਵੀ ਉਸ ਨੂੰ ਟੋਲਦੀ ਫਿਰ ਰਹੀ ਹੈ। ਕਥਾ ਦੀ ਵੀ ਸੇਵਾ ਲੱਗੀ ਹੋਈ ਹੈ ਕਿ ਉਹ ਆਪਣੇ ਸਰੋਤੇ ਤੱਕ ਪੁੱਜੇ। ਮੈਂ ਕੁਝ ਸੋਚਾਂ ਵਿੱਚ ਪੈ ਗਿਆ। ਤੇਰੇ ਵਰਗੇ ਹੋਰ ਵੀ ਵਾਲ ਨੇ ਜਿਹੜੇ ਕਥਾ ਨੂੰ ਢੂੰਡਦੇ ਫਿਰ ਰਹੇ ਹਨ। ਜਾ ਉਹਨਾਂ ਦੀ ਢਾਣੀ ਵਿੱਚ ਸ਼ਾਮਲ ਹੋ ਜਾ। ਕਥਾ ਕਾਲ ਦੀ ਮੁਥਾਜ ਨਹੀਂ ਹੁੰਦੀ ਸ਼ੇਰਾ। ਹੋ ਸਕਦਾ ਤੇਰੇ ਹਾਣੀ ਤੈਨੂੰ ਸਮੇਂ ਦੇ ਕਿਸੇ ਹੋਰ ਗੇੜੇ ਵਿੱਚ ਮਿਲਣ। ਉਹਨਾਂ ਦੀ ਢਾਣੀ ਲੱਭਣ ਤੱਕ ਹੀ ਤੂੰ ਮੇਰੇ ਨਾਲ ਚੱਲ ਪੈ ਬਾਬਾ। ਤੇ ਬਾਬਾ ਉੱਠ ਕੇ ਮੇਰੇ ਨਾਲ ਤੁਰ ਪਏ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।